ਮੇਰੇ ਵਿਆਹ ਨੂੰ ਹਾਲੇ ਇੱਕ ਮਹੀਨਾ ਹੀ ਹੋਇਆ ਸੀ। ਮੇਰਾ ਘਰ ਵਾਲਾ ਡਾਕਟਰ ਸੀ ਤੇ ਉਸ ਨੇ ਘਰ ਦੇ ਬੇਸਮੈਂਟ ਵਿੱਚ ਹੀ ਆਪਣਾ ਇੱਕ ਕਲੀਨਿਕ ਖੋਲ੍ਹ ਰੱਖਿਆ ਸੀ। ਉਸ ਵਿੱਚ ਰਾਤ ਨੂੰ ਔਰਤਾਂ ਦੇ ਚੀਕਣ ਦੀਆਂ ਆਵਾਜ਼ਾਂ ਆਉਂਦੀਆਂ ਸੀ। ਮੇਰਾ ਸਹੁਰਾ ਵੀ ਆਪਣੇ ਪਿੰਡ ਵਿੱਚ ਵੈਦ ਦਾ ਕੰਮ ਕਰਦਾ ਸੀ। ਉਹ ਵੀ ਮੇਰੇ ਘਰ ਵਾਲੇ ਦੇ ਕਲੀਨਿਕ ਵਿੱਚ ਉਹਨਾਂ ਦੀ ਮਦਦ ਕਰਦੇ ਸੀ। ਪਰ ਮੈਨੂੰ ਉੱਥੇ ਜਾਣ ਤੋਂ ਮੇਰੀ ਸੱਸ ਨੇ ਮਨ੍ਹਾ ਕਰ ਰੱਖਿਆ ਸੀ। ਮੈਂ ਹਰ ਥਾਂ ਜਾ ਸਕਦੀ ਸੀ, ਪਰ ਉੱਥੇ ਨਹੀਂ। ਇੱਕ ਦਿਨ ਮੈਂ ਉੱਥੇ ਜਾਣ ਦੀ ਜਿੱਦ ਕੀਤੀ ਤਾਂ ਮੇਰੇ ਘਰ ਵਾਲੇ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਝਿੜਕਿਆ ਸੀ। ਪਰ ਮੈਂ ਇੱਕ ਦਿਨ ਮੌਕਾ ਪਾ ਕੇ ਜਦੋਂ ਬੇਸਮੈਂਟ ਵਿੱਚ ਲੁਕ ਗਈ, ਫਿਰ ਜੋ ਉੱਥੇ ਹੋਇਆ ਮੈਂ ਤਾਂ ਡਰ ਹੀ ਗਈ ਸੀ। ਮੇਰਾ ਘਰ ਵਾਲਾ ਤੇ ਸਹੁਰੇ ਦਾ ਜੋ ਰੂਪ ਮੈਂ ਦੇਖਿਆ ਸੀ, ਮੇਰਾ ਘਰ ਵਾਲਾ ਤੇ ਸਹੁਰਾ ਉੱਥੇ ਬਿਮਾਰ ਔਰਤਾਂ ਦੇ ਨਾਲ। ਮੇਰਾ ਨਾਂ ਰੇਖਾ ਹੈ। ਮੇਰਾ ਵਿਆਹ ਇੱਕ ਮਹੀਨੇ ਪਹਿਲਾਂ ਹੀ ਹੋਇਆ ਸੀ। ਮੈਂ ਜ਼ਿਆਦਾ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਮੇਰਾ ਘਰ ਵਾਲਾ ਡਾਕਟਰ ਸੀ ਤੇ ਜਦੋਂ ਮੇਰਾ ਵਿਆਹ ਹੋ ਰਿਹਾ ਸੀ ਤਾਂ ਮੇਰੀਆਂ ਸਹੇਲੀਆਂ ਮੇਰੇ ਤੋਂ ਜਲ ਰਹੀਆਂ ਸੀ ਕਿ ਤੈਨੂੰ ਤਾਂ ਇੱਕ ਡਾਕਟਰ ਦਾ ਰਿਸ਼ਤਾ ਆਇਆ ਹੈ। ਮੈਂ ਕਿੰਨੀ ਕਰਮਾਂ ਵਾਲੀ ਹਾਂ ਤੇ ਵਿਆਹ ਮੇਰੇ ਲਈ ਇੱਕ ਸੁਪਨੇ ਵਰਗਾ ਸੀ। ਸਾਡੇ ਵਿਆਹ ਹੋਏ ਨੂੰ ਵੀਹ ਦਿਨ ਦੇ ਅੰਦਰ ਹੀ ਹੋ ਗਿਆ ਸੀ। ਮੈਨੂੰ ਇੰਨਾ ਪਤਾ ਕਰਨ ਦਾ ਸਮਾਂ ਹੀ ਨਹੀਂ ਮਿਲਿਆ। ਜਲਦੀ ਜਲਦੀ ਸਭ ਕੁਝ ਹੋ ਗਿਆ ਸੀ। ਮੰਗਣੀ ਤੋਂ ਬਾਅਦ ਅਸੀਂ ਸਿੱਧਾ ਫੇਰਿਆਂ 'ਤੇ ਹੀ ਮਿਲੇ ਸੀ। ਅਸੀਂ ਇੱਕ ਦੂਜੇ ਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਦੇ ਵੀ ਨਹੀਂ ਸੀ, ਬਸ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ। ਇੱਕ ਦਿਨ ਮੇਰਾ ਘਰ ਵਾਲਾ ਆਪਣੇ ਹਸਪਤਾਲ ਗਿਆ ਹੋਇਆ ਸੀ। ਅਚਾਨਕ ਮੇਰੀ ਸਿਹਤ ਖਰਾਬ ਹੋ ਗਈ ਤਾਂ ਮੈਂ ਸੋਚਿਆ ਕਿ ਮੇਰਾ ਸਹੁਰਾ ਤਾਂ ਬੇਸਮੈਂਟ ਵਾਲੀ ਕਲੀਨਿਕ ਵਿੱਚ ਹੀ ਹੋਊਗਾ, ਕਿਉਂ ਨਾ ਉਸ ਤੋਂ ਜਾ ਕੇ ਦਵਾਈ ਲੈ ਲਵਾਂ। ਮੈਂ ਬਾਹਰ ਨਿਕਲੀ ਹੀ ਸੀ ਕਿ ਮੇਰੀ ਸੱਸ ਨੇ ਮੈਨੂੰ ਪੁੱਛਿਆ, ਰੇਖਾ ਕਿੱਥੇ ਜਾ ਰਹੀ ਹੈ? ਮੈਂ ਕਿਹਾ, ਮੰਮੀ ਮੇਰੀ ਤਬੀਅਤ ਠੀਕ ਨਹੀਂ, ਸੋਚਿਆ ਪਾਪਾ ਤੋਂ ਦਵਾਈ ਲੈ ਆਉਂਦੀ ਹਾਂ। ਮੇਰੀ ਸੱਸ ਨੇ ਮੈਨੂੰ ਘਸੀਟਦੇ ਹੋਏ ਘਰ ਦੇ ਅੰਦਰ ਖਿੱਚ ਕੇ ਕਰ ਦਿੱਤਾ ਤੇ ਬਾਹਰੋਂ ਜਿੰਦਾ ਲਾ ਕੇ ਚਲੀ ਗਈ। ਜਦੋਂ ਵਾਪਸ ਆਈ ਤਾਂ ਮੇਰਾ ਘਰ ਵਾਲਾ ਉਸ ਦੇ ਨਾਲ ਸੀ। ਉਹਨਾਂ ਨੇ ਪਹਿਲਾਂ ਹੀ ਉਸ ਨੂੰ ਸਭ ਕੁਝ ਦੱਸ ਦਿੱਤਾ ਸੀ। ਉਹ ਇੰਨੇ ਗੁੱਸੇ ਵਿੱਚ ਸੀ ਕਿ ਸਿੱਧੇ ਕਮਰੇ ਵਿੱਚ ਆਏ ਤੇ ਗੁੱਸੇ 'ਚ ਬੋਲੇ, ਰੇਖਾ ਮੈਂ ਕੀ ਸੁਣ ਰਿਹਾ ਹਾਂ, ਤੂੰ ਬੇਸਮੈਂਟ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੀ ਸੀ? ਮੈਂ ਕਿਹਾ, ਉਹ ਫੇਰ ਚਿੱਲਾਉਣ ਲੱਗੇ। ਮੈਂ ਕਿਹਾ, ਬਸ ਮੈਂ ਤਾਂ। ਉਹਨਾਂ ਨੇ ਮੇਰੀ ਪੂਰੀ ਗੱਲ ਵੀ ਨਹੀਂ ਸੁਣੀ ਸੀ, ਮੈਨੂੰ ਗੁੱਸੇ ਹੋਣ ਲੱਗੇ ਤੇ ਮੇਰੀ ਬਾਂਹ ਨੂੰ ਇੰਨੀ ਜ਼ੋਰ ਦੀ ਫੜਿਆ ਕਿ ਉਸ 'ਤੇ ਨਿਸ਼ਾਨ ਪੈ ਗਏ। ਫਿਰ ਉਹਨਾਂ ਨੇ ਮੈਨੂੰ ਗੁੱਸੇ ਵਿੱਚ ਕਿਹਾ ਕਿ ਮੈਂ ਤੈਨੂੰ ਆਖਰੀ ਵਾਰੀ ਕਹਿ ਰਿਹਾ ਹਾਂ, ਬੇਸਮੈਂਟ ਵੱਲ ਜਾਣ ਦੀ ਕੋਸ਼ਿਸ਼ ਵੀ ਨਾ ਕਰੀਂ, ਨਹੀਂ ਤਾਂ ਮੈਂ ਤੈਨੂੰ ਨਹੀਂ ਛੱਡਣਾ। ਤੈਨੂੰ ਮੈਂ ਇੱਥੇ ਇਸ ਲਈ ਨਹੀਂ ਲੈ ਕੇ ਆਇਆ ਕਿ ਤੂੰ ਸਾਡੀ ਜਾਸੂਸੀ ਕਰਦੀ ਫਿਰੇ। ਘਰ ਵਿੱਚ ਰਹਿ, ਮਨ ਹੋਏ ਤਾਂ ਕੁਝ ਕੰਮ ਕਰ, ਨਹੀਂ ਤਾਂ ਨਾ ਕਰ।
ਨੌਕਰ ਹੈਗੇ ਨੇ, ਜੋ ਚਾਹੀਦਾ ਹੈ ਮੰਗਵਾਓ, ਖਾਓ ਪੀਓ ਤੇ ਐਸ਼ ਕਰੋ, ਬਸ ਜ਼ਿਆਦਾ ਇੱਧਰ ਉੱਧਰ ਦਾ ਧਿਆਨ ਨਾ ਦੇ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿੱਦਾਂ ਇਹ ਲੋਕ ਮੈਨੂੰ ਕਿਸੇ ਸਾਜ਼ਿਸ਼ ਦੇ ਤਹਿਤ ਵਿਆਹ ਕੇ ਲਿਆਏ ਸੀ। ਹਾਲੇ ਮੈਂ ਥੋੜ੍ਹੀ ਚੁਕੰਨੀ ਹੋ ਗਈ ਸੀ। ਇਹ ਲੋਕ ਉਂਝ ਤਾਂ ਮੈਨੂੰ ਬਹੁਤ ਪਿਆਰ ਨਾਲ ਰੱਖਦੇ ਸੀ ਤੇ ਮੇਰਾ ਘਰ ਵਾਲਾ ਮੇਰੇ ਨਾਲ ਗੱਲ ਵੀ ਕਰਦਾ, ਪਰ ਕਦੀ-ਕਦੀ ਮੈਨੂੰ ਬਿਨਾਂ ਦੱਸੇ ਹੀ ਆਪਣੀ ਮਾਂ ਨੂੰ ਲੈ ਕੇ ਬੇਸਮੈਂਟ ਵਿੱਚ ਚਲਾ ਜਾਂਦਾ ਸੀ ਤੇ ਘੰਟਿਆਂ ਬਾਅਦ ਵਾਪਸ ਆਉਂਦਾ। ਕਦੀ ਤਾਂ ਰਾਤ ਨੂੰ ਵੀ ਜਾਂਦੇ ਸੀ। ਮੈਨੂੰ ਇਹ ਪਤਾ ਨਹੀਂ ਸੀ ਕਿ ਉਹ ਕਿਉਂ ਜਾਂਦੇ ਨੇ। ਬਸ ਇਹ ਗੱਲ ਮੈਨੂੰ ਅੰਦਰੋਂ ਹੀ ਅੰਦਰ ਖਾਈ ਜਾ ਰਹੀ ਸੀ ਕਿ ਜਦੋਂ ਸਭ ਉੱਥੇ ਜਾਂਦੇ ਨੇ ਤਾਂ ਮੈਂ ਕਿਉਂ ਨਹੀਂ ਜਾ ਸਕਦੀ। ਇੱਕ ਦਿਨ ਮੈਂ ਬੇਸਮੈਂਟ ਵਿੱਚ ਜ਼ੋਰ-ਜ਼ੋਰ ਦੀ ਸਮਾਨ ਗਿਰਨ ਦੀ ਆਵਾਜ਼ ਸੁਣੀ ਤਾਂ ਮੇਰੀ ਸੱਸ ਤੇ ਮੇਰਾ ਘਰ ਵਾਲਾ ਦੌੜ ਕੇ ਬੇਸਮੈਂਟ ਵਿੱਚ ਜਾਣ ਲੱਗੇ, ਪਰ ਮੈਨੂੰ ਉਹਨਾਂ ਨੇ ਲੌਕ ਕਰ ਦਿੱਤਾ ਸੀ। ਮੈਨੂੰ ਸਖਤ ਹਦਾਇਤਾਂ ਸੀ ਕਿ ਮੈਂ ਨੀਚੇ ਨਹੀਂ ਆਉਣਾ, ਨਹੀਂ ਤਾਂ ਤੈਨੂੰ ਸੱਟ ਲੱਗ ਜਾਊਗੀ। ਕੁਝ ਸਮਾਂ ਬਾਅਦ ਮੇਰਾ ਘਰ ਵਾਲਾ ਤੇ ਸਹੁਰਾ ਨਹੀਂ ਆਏ, ਪਰ ਮੇਰੀ ਸੱਸ ਨੇ ਬਹੁਤ ਲਾਪਰਵਾਹੀ ਨਾਲ ਕਿਹਾ ਕਿ ਕੁਝ ਨਹੀਂ ਸੀ, ਬੇਸਮੈਂਟ ਦੇ ਅੰਦਰ ਕੋਈ ਜਾਨਵਰ ਆਇਆ ਸੀ, ਉਹ ਇੰਨਾ ਸਮਾਨ ਹੈ ਕਿ ਸਾਨੂੰ ਡਰ ਸੀ ਕਿ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ। ਮੈਂ ਇੱਕ ਮੁਸਕਾਨ ਦਿੱਤੀ ਤੇ ਪੁੱਛਿਆ, ਰੋਟੀ ਲਾ ਦੇਵਾਂ? ਕਿਉਂਕਿ ਬੇਸਮੈਂਟ ਦੇ ਬਾਰੇ ਮੈਨੂੰ ਪਤਾ ਕਰਨਾ ਸਹੀ ਨਾ ਲੱਗਿਆ। ਪਰ ਫਿਰ ਮੈਂ ਪੁੱਛਿਆ ਕਿ ਪਾਪਾ ਕਿੱਥੇ ਨੇ ਤੇ ਮੇਰਾ ਘਰ ਵਾਲਾ ਕਿੱਥੇ ਹੈ? ਉਹ ਪੜੋਸਣ ਹੈ ਨਾ ਸ਼ਾਂਤੀ, ਉਹਨਾਂ ਦੇ ਘਰ ਵਾਲੇ ਦੀ ਤਬੀਅਤ ਖਰਾਬ ਹੈ। ਮੇਰੀ ਸੱਸ ਨੇ ਇਹ ਕਿਹਾ ਕਿ ਬਸ ਉਹਨਾਂ ਨੂੰ ਦੇਖਣ ਗਏ ਨੇ, ਤੂੰ ਰੋਟੀ ਰੱਖ, ਉਹ ਆਉਂਦੇ ਹੀ ਹੋਣਗੇ। ਮੈਂ ਰੋਟੀ ਟੇਬਲ 'ਤੇ ਰੱਖੀ ਤਾਂ ਮੇਰਾ ਸਹੁਰਾ ਵੀ ਆ ਗਿਆ। ਉਹ ਕਹਿੰਦੇ ਨੇ ਨਾ ਕਿ ਜਿਸ ਨੂੰ ਜੋ ਕੰਮ ਕਰਨ ਲਈ ਮਨ੍ਹਾ ਕੀਤਾ ਜਾਵੇ ਉਹ ਉਹੀ ਜ਼ਿਆਦਾ ਕਰਦਾ। ਮੇਰੇ ਦਿਮਾਗ ਵਿੱਚ ਬਸ ਉਹੀ ਕਹਾਣੀ ਘੁੰਮਦੀ ਰਹਿੰਦੀ ਕਿ ਆਖਰ ਇਹ ਮੈਨੂੰ ਬੇਸਮੈਂਟ ਦੇ ਵਿੱਚ ਕਿਉਂ ਨਹੀਂ ਜਾਣ ਦਿੰਦੇ, ਅਖੀਰ ਉੱਥੇ ਅਜਿਹਾ ਕੀ ਹੈ? ਸਾਰਾ ਦਿਨ ਮੈਂ ਇਹੀ ਸੋਚਦੀ ਰਹਿੰਦੀ ਸੀ ਕਿ ਮੈਨੂੰ ਬੇਸਮੈਂਟ ਵਿੱਚ ਜਾਣ ਤੋਂ ਇੰਨੀ ਮਨਾਹੀ ਕਿਉਂ ਸੀ। ਬਸ ਮੈਂ ਪਤਾ ਕਰਨਾ ਚਾਹੁੰਦੀ ਸੀ। ਰੋਟੀ ਖਾਣ ਤੋਂ ਬਾਅਦ ਮੈਂ ਸੋਚਿਆ ਕਿ ਥੋੜ੍ਹਾ ਘੁੰਮ ਲਵਾਂ, ਤਾਂ ਸੋਚਿਆ ਟੈਰਿਸ 'ਤੇ ਚਲੀ ਜਾਂਦੀ ਹਾਂ। ਮੈਂ ਉੱਥੇ ਘੁੰਮ ਰਹੀ ਸੀ, ਇੱਕ ਆਵਾਜ਼ ਆਈ ਕਿ ਰੇਖਾ ਅੱਜ ਇੱਥੇ? ਸਾਨੂੰ ਤਾਂ ਲੱਗਿਆ ਸੀ ਕਿ ਸੁਨੈਨਾ ਜੀ ਆਪਣੀ ਨੂੰਹ 'ਤੇ ਬਹੁਤ ਕੰਟਰੋਲ ਰੱਖਦੀ ਹੈ, ਕਿਤੇ ਵੀ ਆਉਣ ਜਾਣ ਨਹੀਂ ਦਿੰਦੀ ਤੇ ਨਾ ਹੀ ਕਿਸੇ ਨਾਲ ਗੱਲ ਕਰਨ ਦਿੰਦੀ ਹੈ। ਮੈਂ ਕਿਹਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਨਵੀਂ ਥਾਂ ਹੈ, ਇਸ ਕਰਕੇ ਥੋੜ੍ਹਾ ਟਾਈਮ ਲੱਗੇਗਾ ਘੁਲਣ ਮਿਲਣ ਵਿੱਚ। ਉਹਨਾਂ ਨੇ ਕਿਹਾ ਹਾਂ, ਇਹ ਤਾਂ ਤੂੰ ਸਹੀ ਕਹਿ ਰਹੀ ਹੈ, ਜਦੋਂ ਦਾ ਮੀਨਾਕਸ਼ੀ ਦਾ ਐਕਸੀਡੈਂਟ ਵਿੱਚ ਚੱਲ ਵਸੀ ਉਦੋਂ ਤੋਂ ਜ਼ਿਆਦਾ ਕਿਸੇ ਨਾਲ ਇਹ ਮਿਲਦੇ ਜੁਲਦੇ ਨਹੀਂ ਸੀ। ਮੈਂ ਪੁੱਛਿਆ ਮੀਨਾਕਸ਼ੀ ਕੌਣ? ਮੈਂ ਹੈਰਾਨੀ ਹੁੰਦੇ ਹੋਏ ਪੁੱਛਿਆ ਤਾਂ ਉਹਨਾਂ ਨੇ ਕਿਹਾ ਤੈਨੂੰ ਨਹੀਂ ਪਤਾ? ਕਿ ਤੈਨੂੰ ਨਹੀਂ ਦੱਸਿਆ ਉਹਨਾਂ ਨੇ? ਮੈਂ ਕਿਹਾ ਨਹੀਂ। ਤਾਂ ਉਹਨਾਂ ਨੇ ਕਿਹਾ ਮੀਨਾਕਸ਼ੀ ਸੁਨੈਨਾ ਜੀ ਦੀ ਵੱਡੀ ਕੁੜੀ, ਜੋ ਤੇਰੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਹੀ ਮਰੀ ਸੀ। ਬਹੁਤ ਬੁਰਾ ਹੋਇਆ ਸੀ ਵਿਚਾਰੀ ਦੇ ਨਾਲ, ਇਹੋ ਜਿਹਾ ਐਕਸੀਡੈਂਟ ਹੋਇਆ ਕਿ ਲਾਸ਼ ਵੀ ਨਾ ਮਿਲੀ ਤੇ ਮੈਨੂੰ ਨਹੀਂ ਪਤਾ ਸੀ ਤੇ ਤੈਨੂੰ ਇਹਨਾਂ ਨੇ ਦੱਸਿਆ ਵੀ ਨਹੀਂ, ਨਹੀਂ ਤਾਂ ਮੈਂ ਤੇਰੇ ਨਾਲ ਗੱਲ ਨਾ ਕਰਦੀ। ਇਹ ਤੂੰ ਆਪਣੀ ਸੱਸ ਨੂੰ ਨਾ ਕਹੀਂ, ਨਹੀਂ ਤਾਂ ਸੁਨੈਨਾ ਜੀ ਕਹਿਣਗੇ ਮੈਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹਾਂ।
ਮੈਂ ਕਿਹਾ, ਤੁਹਾਡਾ ਨਾਂ ਪ੍ਰੀਤਾ ਹੈ? ਉਹਨਾਂ ਨੇ ਕਿਹਾ, ਹਾਂ। ਮੈਂ ਕਿਹਾ, ਅੰਕਲ ਜੀ ਕਿੱਦਾਂ ਨੇ? ਮੈਂ ਉਹਨਾਂ ਨੂੰ ਪੁੱਛ ਰਹੀ ਸੀ ਤਾਂ ਉਹਨਾਂ ਨੇ ਕਿਹਾ, ਉਹਨਾਂ ਨੂੰ ਕੀ ਹੋਇਆ ਹੈ? ਮੈਂ ਕਿਹਾ, ਉਹਨਾਂ ਦੇ ਪੇਟ ਵਿੱਚ ਦਰਦ ਸੀ ਨਾ, ਪਾਪਾ ਉਹਨਾਂ ਨੂੰ ਦੇਖਣ ਆਏ ਸੀ। ਉਸ ਨੇ ਕਿਹਾ, ਨਹੀਂ ਤਾਂ ਮੇਰਾ ਘਰ ਵਾਲਾ ਤਾਂ ਬਿਲਕੁਲ ਠੀਕ ਹੈ, ਉਸ ਨੂੰ ਕੁਝ ਨਹੀਂ ਹੋਇਆ। ਤੇ ਇੱਕ ਤੈਨੂੰ ਹੋਰ ਗੱਲ ਦੱਸਾਂ, ਤੇਰੇ ਭਲੇ ਦੀ ਹੈ, ਤੂੰ ਬਚ ਕੇ ਰਹੀਂ ਆਪਣੇ ਆਪਣੇ ਸਹੁਰਿਆਂ ਤੋਂ, ਬੜੇ ਅਜੀਬ ਲੋਕ ਨੇ। ਤੇਰੇ ਮਾਂ-ਬਾਪ ਨੇ ਪਤਾ ਨਹੀਂ ਕਿਵੇਂ ਐਨੀ ਸੋਹਣੀ ਧੀ ਇਹਨਾਂ ਨੂੰ ਦੇ ਦਿੱਤੀ, ਪੈਸੇ ਤੋਂ ਇਲਾਵਾ ਹੋਰ ਕੁਝ ਨਹੀਂ ਇਹਨਾਂ ਦੇ ਕੋਲ। ਚੰਗਾ ਹੁਣ ਮੈਂ ਚੱਲਦੀ ਆਂ, ਜੇ ਤੇਰੀ ਸੱਸ ਨੇ ਮੈਨੂੰ ਦੇਖ ਲਿਆ ਤਾਂ ਮੈਨੂੰ ਤਾਂ ਕੁਝ ਨਹੀਂ ਕਹੂਗੀ, ਪਰ ਤੈਨੂੰ ਨਹੀਂ ਛੱਡੂਗੀ। ਹੁਣ ਤਾਂ ਮੈਨੂੰ ਹੋਰ ਵੀ ਸ਼ੱਕ ਹੋ ਗਿਆ ਸੀ ਕਿ ਹੋਵੇ ਨਾ ਹੋਵੇ ਸਾਡੇ ਬੇਸਮੈਂਟ ਵਿੱਚ ਕੁਝ ਨਾ ਕੁਝ ਗਲਤ ਤਾਂ ਹੋ ਰਿਹਾ ਹੈ। ਕਿੱਦਾਂ ਵੀ ਮੈਂ ਪਤਾ ਕਰਨਾ ਚਾਹੁੰਦੀ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਪੇਟ ਦਰਦ ਦਾ ਬਹਾਨਾ ਕਰਕੇ ਅਲੱਗ ਕਮਰੇ ਵਿੱਚ ਸੌਂ ਗਈ ਤੇ ਮੌਕਾ ਪਾ ਕੇ ਬੇਸਮੈਂਟ ਵਿੱਚ ਚਲੀ ਗਈ, ਕਿਉਂਕਿ ਮੈਂ ਦੱਸ ਕੇ ਸੋਈ ਸੀ ਕਿ ਪੇਟ 'ਚ ਦਰਦ ਹੈ, ਤਾਂ ਕਿਸੇ ਨੂੰ ਸ਼ੱਕ ਵੀ ਨਾ ਹੋਇਆ ਤੇ ਨਾ ਹੀ ਪਤਾ ਲੱਗਿਆ ਮੈਂ ਕਿੱਥੇ ਗਈ। ਜਦੋਂ ਮੈਂ ਬੇਸਮੈਂਟ ਵਿੱਚ ਗਈ, ਜਾ ਕੇ ਦੇਖਿਆ ਸਭ ਪੁਰਾਣਾ ਸਮਾਨ ਹੈ। ਮੈਂ ਉੱਥੇ ਚੀਜ਼ਾਂ ਨੂੰ ਦੇਖ ਰਹੀ ਸੀ ਕਿ ਇੱਕ ਤਰਫ ਤੋਂ ਦੂਰ ਤੋਂ ਸਮਾਨ ਸੁੱਟਣ ਦੀ ਆਵਾਜ਼ ਆਉਣ ਲੱਗੀ। ਇਹ ਆਵਾਜ਼ ਉੱਪਰ ਵੀ ਪਹੁੰਚੀ ਹੋਣੀ। ਬੇਸਮੈਂਟ ਦਾ ਦਰਵਾਜ਼ਾ ਖੁੱਲ੍ਹਿਆ, ਪਹਿਲਾਂ ਮੇਰਾ ਸਹੁਰਾ ਤੇ ਫਿਰ ਮੇਰਾ ਘਰ ਵਾਲਾ ਤੇ ਸੱਸ ਵੀ ਆ ਗਏ। ਮੈਂ ਕੁਝ ਦੇਰ ਬਾਅਦ ਹਿੰਮਤ ਕਰਕੇ ਅੱਗੇ ਵੱਧ ਕੇ ਦੇਖਿਆ ਤਾਂ ਇੱਕ ਵੀਹ ਬਾਈ ਸਾਲ ਦੀ ਕੁੜੀ ਜਿਸ ਦੇ ਕੱਪੜੇ ਫਟੇ ਸੀ, ਉਸ ਦੇ ਮੂੰਹ 'ਤੇ ਟੇਪ ਸੀ, ਪਰ ਕਿਸੇ ਤਰ੍ਹਾਂ ਹੱਥ ਖੁੱਲ੍ਹੇ ਸੀ। ਉਹ ਇਸ ਲਈ ਕੁਝ ਰੱਸੀਆਂ ਵੀ ਪਈਆਂ ਸੀ ਜੋ ਇਸ਼ਾਰਾ ਕਰ ਰਹੀਆਂ ਸੀ ਕਿ ਹੱਥ ਵੀ ਬੰਨ੍ਹੇ ਸੀ। ਉਹ ਕੁੜੀ ਜ਼ਮੀਨ ਦੇ ਉੱਤੇ ਪਈ ਸੀ। ਉਸ ਨੂੰ ਦੇਖਣ ਤੋਂ ਲੱਗ ਰਿਹਾ ਸੀ ਜਿੱਦਾਂ ਉਹ ਪ੍ਰੈਗਨੈਂਟ ਹੈ। ਮੇਰਾ ਘਰ ਵਾਲਾ ਤੇ ਸਹੁਰੇ ਨੇ ਉਸ ਨੂੰ ਜ਼ਮੀਨ 'ਤੇ ਹੀ ਦਬੋਚ ਦਿੱਤਾ। ਮੇਰੇ ਘਰ ਵਾਲੇ ਨੇ ਉਸ ਨੂੰ ਇੰਜੈਕਸ਼ਨ ਲਾਇਆ। ਮੇਰੇ ਤੋਂ ਰਿਹਾ ਨਾ ਗਿਆ, ਮੈਂ ਇੱਕਦਮ ਸਾਹਮਣੇ ਜਾ ਕੇ ਕਿਹਾ, ਇਹ ਹੈ ਜਿਸ ਲਈ ਤੁਸੀਂ ਮੈਨੂੰ ਘਰ ਤੋਂ ਬਾਹਰ ਨਹੀਂ ਆਉਣ ਦਿੰਦੇ? ਮੈਂ ਤੁਹਾਡੇ ਵਰਗੇ ਨੀਚ ਲੋਕਾਂ ਨੂੰ ਇਸ ਦੁਨੀਆ ਵਿੱਚ ਕੋਈ ਨਹੀਂ ਦੇਖਿਆ। ਦੋਨੋਂ ਪਿਓ ਪੁੱਤ ਇੱਕ ਕੁੜੀ ਦੇ ਨਾਲ ਇੰਨਾ ਗਲਤ ਕੰਮ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਈ? ਤੇ ਤੁਸੀਂ, ਮੈਂ ਆਪਣੀ ਸੱਸ ਵੱਲ ਦੇਖਦੇ ਹੋਏ ਕਿਹਾ, ਤੁਸੀਂ ਵੀ ਇਸ ਵਿੱਚ ਸ਼ਾਮਲ ਹੋ। ਤੁਹਾਨੂੰ ਆਪਣੇ ਪੁੱਤ ਤੇ ਆਪਣੇ ਘਰ ਵਾਲੇ ਨੂੰ ਰੋਕਣਾ ਚਾਹੀਦਾ ਹੈ, ਤੁਸੀਂ ਉਹਨਾਂ ਦਾ ਸਾਥ ਦਿੰਦੇ ਹੋ। ਤੂੰ ਕਿੱਦਾਂ ਦੀ ਔਰਤ ਹੈ, ਆਪਣੇ ਘਰ ਵਾਲੇ ਦਾ ਪਾਪ ਕਿਸੇ ਹੋਰ ਦੇ ਪੇਟ ਵਿੱਚ। ਮੈਂ ਪੂਰੀ ਗੱਲ ਵੀ ਨਹੀਂ ਸੁਣੀ ਸੀ ਕਿ ਇੱਕ ਥੱਪੜ ਮੇਰੇ ਮੂੰਹ 'ਤੇ ਪਿਆ। ਮੈਂ ਗਿਰਦੇ ਗਿਰਦੇ ਬਚੀ। ਮੇਰੇ ਘਰ ਵਾਲਾ ਬਹੁਤ ਗੁੱਸੇ ਵਿੱਚ ਸੀ ਤੇ ਬੋਲਿਆ, ਜੇ ਇੱਕ ਵੀ ਗੰਦਾ ਸ਼ਬਦ ਆਪਣੇ ਮੂੰਹ ਤੋਂ ਕੱਢਿਆ ਤਾਂ ਤੈਨੂੰ ਪਤਾ ਹੀ ਹੈ ਤੇਰੇ ਨਾਲ ਕੀ ਹੋ ਸਕਦਾ ਹੈ। ਤੈਨੂੰ ਕੀ ਪਤਾ ਹੈ ਇਸ ਕੁੜੀ ਦੇ ਬਾਰੇ? ਤੂੰ ਜਾਣਨਾ ਚਾਹੁੰਦੀ ਹੈ ਇਹ ਕੌਣ ਹੈ? ਤਾਂ ਸੁਣ, ਇਹ ਮੇਰੀ ਭੈਣ ਹੈ ਮੀਨਾਕਸ਼ੀ। ਮਾਂ ਪਾਪਾ ਜ਼ਮੀਨ 'ਤੇ ਬੈਠ ਗਏ। ਮੈਂ ਹੈਰਾਨੀ ਨਾਲ ਆਪਣੇ ਘਰ ਵਾਲੇ ਵੱਲ ਦੇਖਿਆ। ਉਹ ਬੋਲਦੇ ਗਏ, ਇਹ ਮੇਰੀ ਭੈਣ ਹੈ, ਮੈਡੀਕਲ ਕਾਲਜ ਵਿੱਚ ਗੋਲਡ ਮੈਡਲਿਸਟ ਹੈ। ਸ਼ੁਰੂ ਤੋਂ ਲੈ ਕੇ ਹੁਣ ਤੱਕ ਹਰ ਜਗ੍ਹਾ ਟੌਪ ਕਰਦੀ ਆਈ ਹੈ। ਬਸ ਇੱਕ ਜਗ੍ਹਾ ਫੇਲ ਹੋ ਗਈ, ਇੱਕ ਧੋਖੇਬਾਜ਼ ਨਾਲ ਪਿਆਰ ਕਰ ਲਿਆ ਅਤੇ ਉਹ ਇਸ ਨੂੰ ਬਿਨ ਵਿਆਹੀ ਮਾਂ ਬਣਾ ਕੇ ਛੱਡ ਗਿਆ, ਜਿਸ ਦੇ ਸਦਮੇ ਵਿੱਚ ਇਸ ਨੇ ਗੱਡੀ ਦੇ ਸਾਹਮਣੇ ਕੁੱਦ ਕੇ ਜਾਨ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਬਚ ਗਈ। ਫਿਰ ਸਾਨੂੰ ਪਤਾ ਲੱਗਿਆ ਕਿ ਇਹ ਮਾਂ ਬਣਨ ਵਾਲੀ ਹੈ, ਪਰ ਜਿੱਦਾਂ ਇਸ ਨੂੰ ਹੋਸ਼ ਆਇਆ ਤਾਂ ਇਹ ਆਪਣਾ ਮਾਨਸਿਕ ਸੰਤੁਲਨ ਖੋ ਬੈਠੀ ਸੀ। ਇਸ ਲਈ ਅਸੀਂ ਸਮਾਜ ਦੇ ਡਰ ਤੋਂ ਸਭ ਨੂੰ ਕਹਿ ਦਿੱਤਾ ਕਿ ਐਕਸੀਡੈਂਟ ਵਿੱਚ ਮਰ ਗਈ। ਸਾਡੇ ਬੇਸਮੈਂਟ ਵਿੱਚ ਪਹਿਲਾਂ ਤੋਂ ਹੀ ਕਲੀਨਿਕ ਸੀ, ਕਈ ਔਰਤਾਂ ਇਲਾਜ ਕਰਵਾਉਣ ਆਉਂਦੀਆਂ ਰਹਿੰਦੀਆਂ ਨੇ, ਤਾਂ ਅਸੀਂ ਇਸ ਨੂੰ ਇੱਥੇ ਹੀ ਰੱਖ ਲਿਆ। ਜਦੋਂ ਇਸ ਦੇ ਬੱਚਾ ਹੋ ਜਾਊਗਾ, ਇਸ ਨੂੰ ਕਿਸੇ ਮੈਂਟਲ ਹਸਪਤਾਲ ਵਿੱਚ ਭਰਤੀ ਕਰਵਾ ਦੇਵਾਂਗੇ। ਬਸ ਇਸ ਲਈ ਅਸੀਂ ਤੈਨੂੰ ਨਹੀਂ ਦੱਸਣਾ ਚਾਹੁੰਦੇ ਸੀ ਕਿ ਤੈਨੂੰ ਇਹ ਸਭ ਪਤਾ ਚੱਲੇ। ਮੇਰਾ ਘਰ ਵਾਲਾ ਹੁਣ ਬਹੁਤ ਰੋ ਰਿਹਾ ਸੀ ਤੇ ਮੈਨੂੰ ਸ਼ਰਮ ਆ ਰਹੀ ਸੀ। ਮੈਂ ਸਭ ਤੋਂ ਮਾਫ਼ੀ ਮੰਗੀ। ਉਸ ਤੋਂ ਬਾਅਦ ਮੈਂ ਆਪਣੀ ਨਣਦ ਦਾ ਖੂਬ ਚੰਗੀ ਤਰ੍ਹਾਂ ਧਿਆਨ ਰੱਖਿਆ, ਉਸ ਦੇ ਬੱਚੇ ਨੂੰ ਵੀ ਆਪਣੀ ਗੋਦੀ ਵਿੱਚ ਲਿੱਤਾ। ਕੁਝ ਸਮਾਂ ਇਲਾਜ ਤੋਂ ਬਾਅਦ ਉਹ ਠੀਕ ਹੋ ਗਈ ਤੇ ਅਸੀਂ ਆਪਣੇ ਕਿਸੇ ਬਾਹਰ ਦੇ ਮੁੰਡੇ ਨਾਲ ਹੀ ਉਸ ਦਾ ਵਿਆਹ ਕਰ ਦਿੱਤਾ। ਹੁਣ ਉਸ ਦਾ ਪੁੱਤ ਚਾਰ ਸਾਲ ਦਾ ਹੈ, ਪਰ ਮੈਂ ਅੱਜ ਵੀ ਉਸ ਦਿਨ ਨੂੰ ਯਾਦ ਕਰਦੀ ਹਾਂ ਤਾਂ ਸਹਿਮ ਜਾਂਦੀ ਹਾਂ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਣੀ। ਜੇਕਰ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ ਜੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨੋਟੀਫਿਕੇਸ਼ਨ ਬੈਲ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਅਗਲੀ ਕਹਾਣੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।